ਕਲਾਕਾਰਾਂ ਨੂੰ ਸੌਫਟ ਟਾਰਗੇਟ ਸਮਝ ਕੇ ਅ, ਕੀਤਾ ਜਾਂਦਾ ਹੈ ਤੇ ਉਹਦੇ ਤੇ ਮੈਨੂੰ ਲੱਗਦਾ ਕਿ ਦੱਬ ਕੇ ਜਿਹੜਾ ਵੀ ਕਲਾਕਾਰ ਹੁੰਦਾ ਉਹਨੂੰ ਸਟੈਂਡ ਜ਼ਰੂਰ ਲੈਣਾ ਚਾਹੀਦਾ। ਜਿਵੇਂ ਹੁਣ ਦਲਜੀਤ ਵੀ ਗੱਲ ਕਰਦਾ, ਰਣਜੀਤ ਬਾਵਾ ਥੋੜ੍ਹੀ ਘੱਟ ਕਰਦਾ ਮੇਰੇ ਹਿਸਾਬ ਨਾਲ, ਉਹਨੂੰ ਕਰਨੀ ਚਾਹੀਦੀ ਸੀ ਸਟੈਂਡ। ਜਦੋਂ ਉਹਦਾ ਮੇਰਾ ਕੀ ਕਸੂਰ ਗਾਣੇ ਦੇ ਉੱਤੇ ਬੈਨ ਜਾਂ ਰੌਲਾ ਪਾਇਆ ਸੀ ਕੁਝ ਕੁ ਛੋਟੀਆਂ ਜਥੇਬੰਦੀਆਂ, ਫਰਿੰਜੀ ਜਥੇਬੰਦੀਆਂ ਜਿਹਨਾਂ ਨੂੰ ਕਹਿ ਦਿੰਦੇ, ਨਿੱਕੀਆਂ ਨਿੱਕੀਆਂ ਜਿਹੀਆਂ ਆਰਗੇਨਾਈਜੇਸ਼ਨਸ ਬਣੀਆਂ ਜਿਨ੍ਹਾਂ ਦੇ ਆਪਣੇ ਸੈਲਫਿਸ਼ ਜਿਹੇ ਮੋਟਿਵ ਹੁੰਦੇ ਆ ਛੋਟੇ ਛੋਟੇ, ਸੋ ਉੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ। ਮੇਰੇ ਨਾਲ ਇਹ ਸਾਰਾ ਕੁਝ ਮੇਰੀ ਪਹਿਲੀ ਫਿਲਮ ਦੇ ਵਿੱਚ ਹੀ ਹੋ ਗਿਆ ਸੀ ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀਗੀ। ਹਾਂ, ਮੈਨੂੰ ਲੱਗਦਾ ਮੇਰੀ ਜ਼ਿੰਦਗੀ ਜਿੱਦਾਂ ਹਰ ਇੱਕ ਦੀ, ਮੈਨੂੰ ਇਹ ਫੀਲ ਹੁੰਦਾ ਕਿ ਇਵੋਲਵ ਹੁੰਦਾ ਬੰਦਾ, ਸ਼ੁਰੂ ਕਿੱਥੋਂ ਹੁੰਦਾ ਹੈ, ਜਾਣਾ ਕਿੱਥੇ ਚਾਹੁੰਦਾ ਹੈ, ਪਹੁੰਚ ਕਿੱਥੇ ਜਾਂਦਾ ਹੈ। ਸੋ ਮੇਰੀ ਵੀ ਇੱਦਾਂ ਹੀ ਜ਼ਿੰਦਗੀ ਚੱਲਦੀ ਆ ਰਹੀ ਹੈ। ਜੋ ਕੁਝ ਪਲਾਨ ਕੀਤਾ ਸੀ, ਕਈ ਵਾਰ ਬਹੁਤ ਸਾਰੀਆਂ ਪਲਾਨਿੰਗ ਆਪਣੀਆਂ ਨਹੀਂ, ਰੱਬ ਦੀਆਂ ਬਣਾਈਆਂ, ਗੋਡਸ ਪਲਾਨ ਦੇ ਹਿਸਾਬ ਨਾਲ ਮੈਂ ਮੈਨੂੰ ਲੱਗਦਾ ਕਿ ਚੱਲਦਾ ਆ ਰਿਹਾ ਬੰਦਾ। ਸੋ ਆਹ ਜਿਹੜਾ ਪਿਛਲਾ ਸਵਾਲ ਸੀਗਾ ਉਹਦੇ 'ਤੇ ਮੈਂ ਜ਼ਰੂਰ ਗੱਲ ਇਹ ਕਹਿਣੀ ਚਾਹੂੰਗਾ ਕਿ ਜਿਹੜਾ ਕਲਾਕਾਰਾਂ ਨੂੰ ਸੌਫਟ ਟਾਰਗੇਟ ਸਮਝ ਕੇ ਕੀਤਾ ਜਾਂਦਾ ਹੈ ਤੇ ਉਹਦੇ 'ਤੇ ਮੈਨੂੰ ਲੱਗਦਾ ਕਿ ਦੱਬ ਕੇ ਜਿਹੜਾ ਵੀ ਕਲਾਕਾਰ ਹੁੰਦਾ ਉਹਨੂੰ ਸਟੈਂਡ ਜ਼ਰੂਰ ਲੈਣਾ ਚਾਹੀਦਾ। ਜਿਵੇਂ ਹੁਣ ਦਲਜੀਤ ਵੀ ਗੱਲ ਕਰਦਾ, ਰਣਜੀਤ ਬਾਵਾ ਥੋੜ੍ਹੀ ਘੱਟ ਕਰਦਾ ਮੇਰੇ ਹਿਸਾਬ ਨਾਲ, ਉਹਨੂੰ ਕਰਨੀ ਚਾਹੀਦੀ ਸੀ ਸਟੈਂਡ। ਜਦੋਂ ਉਹਦਾ ਮੇਰਾ ਕੀ ਕਸੂਰ ਗਾਣੇ ਦੇ ਉੱਤੇ ਬੈਨ ਜਾਂ ਰੌਲਾ ਪਾਇਆ ਸੀ ਕੁਝ ਕੁ ਛੋਟੀਆਂ ਜਥੇਬੰਦੀਆਂ, ਫਰਿੰਜੀ ਜਥੇਬੰਦੀਆਂ ਜਿਹਨਾਂ ਨੂੰ ਕਹਿ ਦਿੰਦੇ, ਨਿੱਕੀਆਂ ਨਿੱਕੀਆਂ ਜਿਹੀਆਂ ਆਰਗੇਨਾਈਜੇਸ਼ਨਸ ਬਣੀਆਂ ਜਿਨ੍ਹਾਂ ਦੇ ਆਪਣੇ ਸੈਲਫਿਸ਼ ਜਿਹੇ ਮੋਟਿਵ ਹੁੰਦੇ ਆ ਛੋਟੇ ਛੋਟੇ, ਸੋ ਉੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ। ਮੇਰੇ ਨਾਲ ਇਹ ਸਾਰਾ ਕੁਝ ਮੇਰੀ ਪਹਿਲੀ ਫਿਲਮ ਦੇ ਵਿੱਚ ਹੀ ਹੋ ਗਿਆ ਸੀ ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀਗੀ। ਬਹੁਤ ਪ੍ਰੈਸ਼ਰ ਆਇਆ ਸੀ ਸਾਰੇ ਪਾਸਿਓਂ ਕਿ ਤੂੰ ਚੁੱਪ ਕਰਕੇ ਬਹਿ ਜਾ, ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਪਰ ਆਪਾਂ ਡਟੇ ਰਹੇ ਤੇ ਸੁਪਰੀਮ ਕੋਰਟ ਤੱਕ ਜਾਣਾ ਪਿਆ, ਗਏ, ਅਖੀਰ ਤੱਕ ਲੜਾਈ ਕਾਨੂੰਨੀ ਤਰੀਕੇ ਨਾਲ ਲੜੀ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਵੀ ਕਲਾਕਾਰ ਜਿਹਨੂੰ ਵੀ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਆਪਣੀ ਲੜਾਈ ਲੜੇ, ਐਡਵੋਕੇਟਾਂ ਦੀ ਟੀਮ ਸਟਰੋਂਗ ਰੱਖੇ ਤੇ ਜਿੱਥੇ ਵੀ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਆ। ਹੁਣ ਆਹ ਜਿਹੜਾ ਉਹਦਾ ਇੱਕ ਕਾਨੂੰਨੀ ਹੱਕ ਸੀਗਾ ਸ਼ੋਅ ਕਰਨਾ ਹਿਮਾਚਲ ਵਿੱਚ, ਪਰ ਉਹਨੂੰ ਦੱਬ ਦਿੱਤਾ ਗਿਆ, ਸ਼ੋਅ ਕੈਂਸਲ ਹੋ ਗਿਆ ਤੇ ਉਹ ਚੁੱਪਚਾਪ ਬੈਠ ਗਿਆ। ਮੈਨੂੰ ਲੱਗਦਾ ਕਿ ਉਹਨੂੰ ਉਹਦਾ ਰੀਜ਼ਨ ਲੱਭਣਾ ਚਾਹੀਦਾ, ਕਾਨੂੰਨੀ ਤੌਰ ਦੇ ਉੱਤੇ ਉਹਨੂੰ ਸੂ ਕਰਨਾ ਚਾਹੀਦਾ, ਉਹ ਜਿਹੜੇ ਵੀ ਕਾਰਨਾਂ ਕਰਕੇ ਉਹਦਾ ਉਹ ਜਿਹੜਾ ਸ਼ੋਅ ਸੀਗਾ ਉਹ ਕੈਂਸਲ ਹੋਇਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।